ਆਹ ਦੇਖੋ ਜੀ, ਇਹ ਹੈਗਾ ਵੈਡਿੰਗ ਸੈੱਟ।
ਇਹ ਵੈਡਿੰਗ ਸੈੱਟ ਹੈ ਜੀ?
ਹਾਂਜੀ ਹਾਂ, 10 ਪੀਸ ਵੈਡਿੰਗ ਸੈੱਟ ਹੈ।
ਕਿੰਨੇ ਹੋ ਗਏ?
8 ਹੋ ਗਏ।
ਦੋ ਚੱਪਲਾਂ ਦੇ ਜੋੜੇ ਵੀ ਆ ਗਏ।
ਲਓ ਜੀ, ਇਹ 10 ਪੀਸ ਦੇ ਵਿੱਚ ਨਾ ਇਹ ਮੀਆਂ ਬੀਬੀ ਦੇ ਦੋ ਚੱਪਲਾਂ ਦੇ ਜੋੜੇ ਵੀ ਆ ਤਾਂ ਹੋ ਗਏ, ਮਤਲਬ ਕੋਈ ਵੀ ਸੇਮ ਵੀਅਰ ਕਰ ਸਕਦਾ। ਮੈਨੂੰ ਲੱਗਦਾ ਵੀਰ ਜੀ, ਲੋਈ ਕਿੰਨੇ ਦੀ ਆਉਂਦੀ ਹੈ, ਮੈਨੂੰ ਦੱਸਿਓ ਵਧੀਆ ਜਿਹਾ।
100 ਰੁਪਏ ਦੀ ਲੋਈ ਦਿਆਂਗੇ ਤੁਹਾਨੂੰ।
ਲੋਈ 100 ਦੀ?
100 ਰੁਪਏ ਦੀ ਲੋਈ। ਵਜ਼ਨ ਚੈੱਕ ਕਰੋ, ਸਿਰਫ ਕੰਬਲ ਦਾ ਵਜ਼ਨ ਹੋਣਾ ਜੀ 1800 ਗ੍ਰਾਮ ਦਾ।
ਲਓ, ਬੈੱਡ ਦਾ ਕੰਬਲ ਚੈੱਕ ਕਰੋ। ਅੱਛਾ ਜੀ, 1800 ਗ੍ਰਾਮ।
ਹਾਂਜੀ ਹਾਂ, ਸਿਰਫ 1800 ਗ੍ਰਾਮ ਦਾ ਕੰਬਲ ਦਾ ਵਜ਼ਨ।
1.75 ਕਿਲੋ ਦਾ। ਉਹ ਵੇਲੇ ਡਾਊਟ ਆ ਜਾਂਦਾ ਵੀ ਵਰਤੀ ਹੋਈ ਚੀਜ਼ ਤੇ ਨਹੀਂ ਗੀ, ਯੂਜ਼ ਤੇ ਨਹੀਂ। ਮੈਂ ਸਹੀ ਹੈ ਨਾ ਵੀਰ ਜੀ ਆਪਣੀ ਗੱਲ?
ਵੀਰ ਜੀ, ਜੇ ਕੋਈ ਸਾਬਤ ਕਰਤੇ ਵਰਤੀ ਚੀਜ਼ ਹੈ, ਮੇਰੀ 50 ਸਾਲ ਦੁਕਾਨੀ ਪੁਰਾਣੀ ਦੁਕਾਨ ਹੈਗੀ ਹੈ।
ਲਓ ਜੀ।
ਮੈਂ ਦੁਕਾਨ ਨੂੰ ਤਾਲਾ ਲਾ ਦਾਂਗਾ, ਪਰ 200 ਰੁਪਏ ਦਾ ਪੀਸ ਹੈ ਜੀ।
ਸਿਰਫ 200 ਦਾ ਪੀਸ ਹੈ ਜੀ, ਬੱਚਿਆਂ ਵਾਲਾ ਇਹ ਆਪਣਾ ਵੱਡਾ ਟਾਵਲ। ਹਾਂ।
ਸਾਡੀ ਦੁਕਾਨ ਤੇ ਆਇਓ, ਤੁਹਾਡਾ ਫਾਇਦਾ ਕਰਨਾ ਹੈ ਜੀ।
ਦੱਸੋ।
500 ਤਾਂ ਬਾਜ਼ਾਰ 'ਚ ਵਿਕ ਰਿਹਾ ਹੈ।
ਅੱਛਾ ਜੀ।
ਹਾਂ, ਤੁਹਾਨੂੰ 300 ਰੁਪਏ ਦਾ ਦੇਵਾਂਗੇ ਜੀ।
ਲਓ ਜੀ, ਸਿਰਫ 300। ਅੱਛਾ ਜੀ, ਤੁਸੀਂ ਆਹ ਗੱਲ ਕੀਤੀ, ਹੁਣ ਖੋਲ ਕੇ ਵਿਖਾਓ ਇਹਨੂੰ ਕਰਾਂ।
ਹਾਂ ਜੀ ਹਾਂ, ਲਓ ਜੀ।
ਲਓ ਜੀ, ਖੋਲ ਕੇ ਵੇਖੋ ਤੁਸੀਂ, ਸਿਰਫ 300 ਰੁਪਏ ਦੇ ਵਿੱਚ।
ਡਬਲ ਬੈੱਡ ਦਾ ਕੰਫਰਟਰ ਚੱਕੋ।
ਹਾਏ ਹਾਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਆਪਾਂ ਖੜੇ ਹਾਂ ਜੀ ਪਟਿਆਲੇ ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚ, ਤੇ ਇੱਥੇ ਸਾਰੀਆਂ ਕੰਬਲਾਂ ਦੀਆਂ, ਪੱਗਾਂ ਦੀਆਂ, ਕੱਪੜਿਆਂ ਦੀਆਂ, ਹੈਂਡਲੂਮ ਦੀਆਂ ਦੁਕਾਨਾਂ ਨੇ। ਤੇ ਅੱਜ ਆਪਾਂ ਜਿਹੜੀ ਦੁਕਾਨ ਤੇ ਆਏ ਹਾਂ ਜੀ, ਉਹ ਦੁਕਾਨ ਦਾ ਨਾਮ ਹੈਗਾ ਜੀ ਸਰ MS Sarabjit Singh ਤੇ ਜਸਮੀਤ ਸਿੰਘ, ਤੇ ਸੇਲ ਲੱਗੀ ਆ ਤੇ ਇਹ ਕੰਬਲ ਦਿੰਦੇ ਆ ਜੀ ਤੋਲ ਕੇ 220-30 ਰੁਪਏ ਕਿਲੋ। ਤੇ ਹੁਣ ਤੁਹਾਨੂੰ ਪਹਿਲਾਂ ਇਹਨਾਂ ਦੀ ਸ਼ਾਪ ਤੇ ਲੈ ਕੇ ਜਾਣਾ, ਫਿਰ ਆਪਾਂ ਲੈ ਕੇ ਜਾਵਾਂਗੇ ਇਹਨਾਂ ਦੇ ਗੋਦਾਮ ਦੇ ਵਿੱਚ ਤੇ ਦਿਖਾਉਂਦੇ ਆ ਘੈਂਟ ਘੈਂਟ ਚੀਜ਼ਾਂ। ਇਨਫੋਰਮੇਸ਼ਨ ਵਾਲਾ ਆਪਣਾ ਹਰ ਇੱਕ ਵਲੌਗ ਹੁੰਦਾ ਜੀ, ਸੋ ਆਪਣੇ ਵਲੌਗ ਨੂੰ ਲਾਸਟ ਤੱਕ ਜਰੂਰ ਦੇਖਿਓ ਜੀ। ਆਜੋ। ਲਓ ਜੀ, ਹੁਣ ਆਪਾਂ ਤੁਹਾਨੂੰ ਇਹਨਾਂ ਦਾ ਸਾਰਾ ਦਿਖਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਹੋਰ ਠੀਕ ਠਾਕ ਜੀ? ਇਹ ਓਨਰ ਨੇ ਜੀ ਦੁਕਾਨ ਦੇ। ਤੇ ਅੰਕਲ ਜੀ, ਮੈਂ ਨਾ ਮਤਲਬ ਤੁਹਾਡੇ ਬਾਰੇ ਸੁਣਿਆ ਸੀਗਾ ਵੀ ਇਸ ਤਰ੍ਹਾਂ ਬਹੁਤ ਸਸਤਾ ਜਿਹੜਾ ਆਪਣੇ ਕੋਲ ਕੰਬਲਾਂ ਦਾ ਸਟਾਕ ਹੈ, ਚਾਦਰਾਂ ਵਗੈਰਾ ਹੈਂਡਲੂਮ ਦਾ, ਤੇ ਅਸੀਂ ਆਏ ਆ ਤੁਹਾਡੀ ਵੀਡੀਓ ਬਣਾਉਣ। ਤੇ ਇਜਾਜ਼ਤ ਹੈ ਜੀ, ਵੇਖ ਲਈਏ ਸਾਰਾ ਸਮਾਨ?
ਹਾਂਜੀ।
ਚਲੋ ਠੀਕ ਹੈ ਜੀ। ਤੇ ਇਹ ਬਾਈ ਜੀ ਹੋਰੀ ਦਿਖਾਉਣਗੇ ਆਪਾਂ ਨੂੰ, ਹਨਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਤੇ ਲਓ ਬਾਈ ਜੀ, ਕਰ ਦੋ ਸ਼ੁਰੂ ਕਰਾਂ ਜੀ। ਆਹ ਲਾ ਲਓ ਮਾੜਾ ਜਿਹਾ।
ਲਓ ਜੀ, ਲਓ।
ਹਾਂਜੀ ਹਾਂਜੀ, ਚਲੋ।
ਹੋਰ ਵੀਰ ਜੀ, ਠੀਕ ਠਾਕ ਜੀ?
ਵਧੀਆ ਜੀ, ਵਧੀਆ। ਤੁਸੀਂ ਦੱਸੋ?
ਕੀ ਸੇਵਾ ਕਰੀਏ, ਹੁਕਮ ਕਰੋ।
ਬਸ ਸੇਵਾ ਸੇਵਾ, ਤੁਸੀਂ ਮਿਲ ਪਏ ਹੋ ਤੇ ਸੇਵਾ। ਮੈਨੂੰ ਤਾਂ ਐ ਸੀ ਸ਼ਾਇਦ ਨਾ ਕਿਤੇ ਗਏ ਹੋਣਗੇ, ਮਿਲ ਪਏ।
ਨਹੀਂ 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 ਨਹੀਂ, ਇੱਥੇ ਹੈ ਜੀ, ਤੁਹਾਡੀ ਸੇਵਾ ਚੱਜ ਨਾਲ। ਦੇਖੋ ਜੀ, ਇਹ ਹੈਗਾ ਸਾਡੀ ਦੁਕਾਨ ਦਾ ਤੋਹਫਾ ਵੀਰ ਜੀ।
ਲਓ ਜੀ, ਤੋਹਫਾ ਚੈੱਕ ਕਰੋ ਜੀ ਸਭ ਤੋਂ ਪਹਿਲਾਂ।
ਕੁਸ਼ਨ ਹੈਗੇ ਆ ਜੀ, ਫੋਮ ਲੱਗੀ ਹੋਈ ਹੈ ਵਿੱਚ, ਕੁਇਲਟਡ ਹੈਗੇ ਆ ਜੀ।
ਹੂੰ ਹੂੰ ਅੱਛਾ ਜੀ, ਕੁਇਲਟਡ ਨੇ, ਆ ਦੇਖੋ ਜੀ, ਇਸ ਚੀਜ਼ ਨੂੰ ਕੁਇਲਟਡ ਕਿਹਾ ਜਾਂਦਾ।
ਠੀਕ ਹੈ ਜੀ। ਇਹ ਨਾਲ ਹੈਗੇ ਕੁਇਲਟਡ ਪਿਲੋ ਕਵਰ ਵੀ।
ਓਕੇ ਜੀ।
ਠੀਕ ਹੈ ਜੀ, ਨਾਲ ਡਬਲ ਬੈੱਡ ਦੀ ਫੁੱਲ ਸਾਈਜ਼ ਦੀ ਬੈੱਡ ਸ਼ੀਟ ਹੈਗੀ।
ਲਓ ਜੀ, ਲਓ।
ਠੀਕ ਹੈ ਜੀ।
ਆ ਲਓ ਜੀ, ਡਬਲ ਬੈੱਡ ਦੀ ਚਾਦਰ ਆ ਗਈ।
ਤੁਹਾਨੂੰ ਖੋਲ ਕੇ ਚੈੱਕ ਕਰਾਵਾਂਗੇ।
ਇਹ ਗਰਮੀਆਂ ਵਾਲੀ ਕਾਟਨ ਦੀ ਹੈ ਨਾ ਜੀ?
ਇਹ ਗਰਮੀਆਂ ਦੀ ਕਾਟਨ ਦੀ ਚਾਦਰ ਹੈ ਜੀ, ਨਾਲੇ ਸਾਡੀ ਦੁਕਾਨ ਦਾ ਤੋਹਫਾ ਹੈ ਜੀ ਇਹ।
ਕਸਟਮਰ ਨੂੰ ਲੱਗਦਾ ਹੈਗਾ ਤਾਂ ਰੇਟ ਹੀ ਬਹੁਤ ਜ਼ਿਆਦਾ ਹੈ।
ਹਾਂਜੀ, ਤੇ ਕੀ ਰੇਟ ਹੋਊਗਾ ਜੀ ਇਹਦਾ?
ਦੀ ਗੱਲ ਕੀਤੀ ਆਪਾਂ ਬਾਜ਼ਾਰ ਦੇ ਵਿੱਚ 800 900 ਰੁਪਏ ਦੀ ਵਿਕਰੀ ਹੈ।
ਹਾਂਜੀ। ਓਕੇ।
ਆਪਾਂ ਸਿਰਫ 450 ਰੁਪਏ ਚ ਦੇ ਦੇਣੀ ਹੈ।
ਸਿਰਫ 450?
ਹਾਂਜੀ ਹਾਂ, ਆਹ ਪੈਕਿੰਗ ਨਾਲ ਜੀ।
ਪੂਰਾ ਸੈੱਟ ਭਾਜੀ, ਬੈਗ ਨਾਲ ਹੈ।
ਕੀ ਬਾਤ ਹੈ।
ਹਾਂਜੀ।
ਲਓ ਜੀ, ਆ ਚੈੱਕ ਕਰੋ ਤੁਸੀਂ।
ਅਗਲਾ 3 ਸਾਲ ਵਰਤੂਗਾ।
ਆ ਲਓ ਜੀ।
ਮਠਿਆਈ ਦਾ ਡੱਬਾ ਘਰੇ ਜਾਂਦਾ, ਅਗਲਾ ਖਾਂਦਾ ਕੋਈ ਨਹੀਂ, ਅੱਗੇ ਚੱਕ ਕੇ ਦੇ ਦਿੰਦਾ।
ਅੱਗੇ ਚੱਕ ਕੇ ਦੇ ਦਿੰਦਾ, ਬਿਲਕੁਲ ਜੀ।
ਇਹ ਅਗਲਾ ਵਰਤੂਗਾ 3-4 ਸਾਲ।
ਵੈਸੇ ਅੱਧਿਆਂ ਨੂੰ ਸ਼ੂਗਰ ਹੋਈ ਵੀ ਅੱਜ ਕੱਲ।
ਬਾਜੀ ਬਸ, ਇਹ ਤਾਂ ਹੀ ਇਹ ਚੀਜ਼ਾਂ ਲੈ ਕੇ ਆਏ ਆ ਅਸੀਂ।
ਤਾਂ ਹੀ ਫਾਇਦਾ ਚੱਲ ਰਿਹਾ ਹੈ। ਹੁਣ ਬੰਦਾ ਕਹੇ ਇੱਕ ਆਈਟਮ 'ਚ ਤਾਂ ਆਪਾਂ ਕੀ ਕਰਾਂਗੇ ਗਿਫਟ ਆਈਟਮ ਆ, ਦੂਜੀ 'ਚ ਆ ਜਾਓ ਫਿਰ।
ਠੀਕ ਹੈ ਜੀ। ਹੂੰ ਹੂੰ ਬਿਲਕੁਲ ਜੀ। ਹਾਂਜੀ,
ਹੁਣ ਕੰਫਰਟਰ ਲੈ ਲਓ ਡਬਲ ਬੈੱਡ ਦਾ,
ਲਓ ਜੀ, ਆਹ ਦੇਖੋ ਜੀ, ਡਬਲ ਬੈੱਡ ਦਾ ਕੰਫਰਟਰ।
ਉਹ ਵੀ ਰਿਵਰਸੀਬਲ ਭਾਜੀ,
ਲਓ ਜੀ।
ਚਲੋ, ਇੱਕ ਸਾਈਡ ਅਲੱਗ ਪ੍ਰਿੰਟ ਹੈ ਜੀ, ਦੂਸਰੀ ਸਾਈਡ ਅਲੱਗ ਪ੍ਰਿੰਟ।
ਅੱਛਾ, ਦੋਵੇਂ ਪਾਸੇ ਲੈ ਸਕਦੇ।
ਹਾਂਜੀ ਹਾਂ,
ਦੇਖੋ ਜੀ, ਇੱਧਰ ਆਹ ਪ੍ਰਿੰਟ ਹੈ ਫੁੱਲਾਂ ਵਾਲਾ, ਬੜਾ ਵਧੀਆ ਹੈ ਵੀ, ਤੇ ਦੂਜਾ ਵੀ ਬਹੁਤ ਸੋਹਣਾ ਜੀ।
ਹਾਂਜੀ ਹਾਂਜੀ ਹਾਂ।
ਇਹਦਾ ਰੇਟ ਕੀ ਹੋਏਗਾ ਭਾਜੀ?
ਤੇ ਕਲਰ ਦੇਖੋ ਤੁਸੀਂ। ਤੁਸੀਂ ਦੱਸੋ ਕੀ ਰੇਟ ਹੋ ਸਕਦਾ ਜੀ?
ਕੀ ਰੇਟ ਦੇ ਦਈਏ? ਜੋ ਤੁਸੀਂ ਕਹੋਗੇ ਦੇ ਦਾਂਗੇ ਜੀ,
ਤੁਹਾਡੀ ਡਿਮਾਂਡ ਤੇ।
ਤੇ ਡਬਲ ਬੈੱਡ ਦਾ 400 ਤੋਂ 500 ਦੇ ਵਿੱਚ ਤਾਂ ਹੋਣਾ ਚਾਹੀਦਾ ਘੱਟੋ ਘੱਟ।
ਤੁਹਾਡੀ ਡਿਮਾਂਡ। ਨਹੀਂ ਭਾਜੀ, ਸਾਡੀ ਦੁਕਾਨ ਤੇ ਆਇਓ, ਤੁਹਾਡਾ ਫਾਇਦਾ ਕਰਨਾ ਹੈ ਭਾਜੀ।
ਹਾਂ, ਦੱਸੋ।
500 ਤਾਂ ਬਾਜ਼ਾਰ 'ਚ ਵਿਕ ਰਿਹਾ।
ਅੱਛਾ ਜੀ,
ਹਾਂ, ਤੁਹਾਨੂੰ 300 ਰੁਪਏ ਦਾ ਦੇਵਾਂਗੇ ਜੀ।
ਲਓ ਜੀ, ਸਿਰਫ 300। ਅੱਛਾ, ਜੇ ਤੁਸੀਂ ਆਹ ਗੱਲ ਕੀਤੀ, ਹੁਣ ਖੋਲ ਕੇ ਵਿਖਾਓ ਇਹਨੂੰ ਜਰਾ।
ਹਾਂਜੀ ਹਾਂ, ਲਓ ਜੀ, ਚੈੱਕ ਕਰੋ,
ਲਓ ਜੀ, ਖੋਲ ਕੇ ਵੇਖੋ ਤੁਸੀਂ, ਸਿਰਫ 300 ਰੁਪਏ ਦੇ ਵਿੱਚ।
ਡਬਲ ਬੈੱਡ ਦਾ ਕੰਫਰਟਰ ਚੱਕੋ ਜੀ।
ਹਾਏ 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 ਹਾਏ, ਮੈਂ ਹੁਣ ਤੁਹਾਨੂੰ ਇਹ ਕਵਾਂਗਾ ਵੀ
ਭਾਵੇਂ ਅਗਲਾ ਏਸੀ 'ਚ ਵਰਤੇ, ਭਾਵੇਂ ਅਗਲੀ ਹਲਕੀ ਠੰਡ 'ਚ ਵਰਤੇ।
ਲਓ ਜੀ ਲਓ, ਬਸ ਮਾੜਾ ਜਿਹਾ ਐਡਰੈਸ ਬੋਲ ਦਿਓ ਛੇਤੀ ਛੇਤੀ।
ਐਡਰੈਸ ਸਾਡਾ ਜੀ, ਸਾਡੀ ਦੁਕਾਨ ਦਾ ਨਾਮ ਹੈਗਾ ਸਰਬਜੀਤ ਸਿੰਘ ਜਸਮੀਤ ਸਿੰਘ, ਸ਼ੇਰੇ ਪੰਜਾਬ ਮਾਰਕੀਟ ਪਟਿਆਲਾ।
ਬਿਲਕੁਲ ਹਾਂਜੀ
ਜਦੋਂ ਤੁਸੀਂ ਪ੍ਰੈਸ ਰੋਡ ਨੂੰ ਮੋੜ ਕੱਟੋਗੇ ਨਾ ਜੀ, ਪਹਿਲੀ ਦੁਕਾਨ ਆਪਣੀ ਹੈ ਜੀ ਕੋਨੇ ਵਾਲੀ, ਸਾਹਮਣੇ ਗੁਰਦੁਆਰਾ ਸਾਹਿਬ ਹੈਗਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਆਹ ਹੈਗਾ ਜੀ ਆਹ ਪ੍ਰੈਸ ਰੋਡ ਤੇ ਉਹ ਪੂਰੀ ਟੇਲਰ ਸਾਹਮਣੇ, ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ। ਮੈਂ ਥੋੜਾ ਜਿਹਾ ਜ਼ੂਮ ਕਰਦਾ ਗੁਰਦੁਆਰਾ ਸਾਹਿਬ ਤੇ। ਲਓ ਜੀ, ਇਹ ਸਾਹਮਣੇ ਗੁਰਦੁਆਰਾ ਸਾਹਿਬ। ਤੁਸੀਂ ਇੱਥੋਂ ਬਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਫਰੰਟ ਦੇ ਸਾਹਮਣੇ ਆ ਜਾਣਾ ਜੀ, ਤੇ ਇੱਥੇ ਤੁਹਾਨੂੰ ਇਹ ਬਾਈ ਜੀ ਹਰੀ ਆ ਮਿਲਣਗੇ, ਅੰਕਲ ਜੀ ਹਰੀ ਮਿਲਣਗੇ। ਤੇ ਆਹ ਦੇਖੋ, ਆਹ ਪਿਆ ਇਹਨਾਂ ਦਾ ਕੰਡਾ ਜੀ, ਤੇ ਇੱਥੇ ਵਾਕਈ ਬਿਲਕੁਲ ਪਿਓਰਿਟੀ ਨਾਲ ਤੋਲ ਕੇ ਜਿਹੜਾ ਕੰਬਲ ਉਹ ਦਿੱਤੇ ਜਾਂਦੇ ਨੇ। ਤੇ ਵੀਰੇ, ਚਾਦਰਾਂ ਦਾ ਤਾਂ ਸਿੱਧਾ ਹੀ ਉਤਨਾ ਹੀ ਰੇਟ ਆ ਨਾ?
ਨਾ ਵੀਰੇ, ਚਾਦਰ ਬਾਜ਼ਾਰ ਨਾਲੋਂ ਤੁਹਾਨੂੰ ਅੱਧੇ ਰੇਟ ਤੇ ਦੇਵਾਂਗੇ।
ਨਹੀਂ, ਉਹ ਠੀਕ ਹੈ, ਉਹ ਤਾਂ ਨਹੀਂ
ਹਾਂਜੀ ਹਾਂ,
ਨਹੀਂ ਨਹੀਂ,
ਤੋਲ ਕੇ ਦਿੰਦੇ, ਉਹ ਤਾਂ ਐਸੇ
ਨਹੀਂ ਚਾਦਰ ਤਾਂ ਬਾਈ ਪੀਸ
ਉਹ ਚੱਦਰ ਤੋਲ
ਉਹ ਤਾਂ ਓਕੇ ਬਾਈ ਪੀਸ, ਠੀਕ ਹੈ ਜੀ।
ਹੁੰਦੀ ਹੈ ਜੀ। ਹਾਂ, ਚਾਦਰ ਬਾਈ ਪੀਸ ਹੁੰਦੀ ਹੈ ਜੀ।
ਲਓ ਜੀ, ਚਾਦਰਾਂ ਬਾਈ ਪੀਸ। ਤੇ ਇੱਕ ਵਾਰੀ ਇੱਧਰ ਵੀ ਦਿਖਾ ਦਈਏ, ਵੈਸੇ ਇਹਨਾਂ ਦੇ ਸਟੋਰ ਦੇ ਵਿੱਚ ਬਹੁਤ ਕੁਝ, ਉਹ ਤੁਹਾਨੂੰ ਵਿਖਾਉਂਦੇ ਆ ਜੀ।
ਹਾਂ, ਸਟਾਕ ਨੂੰ ਮਾਰੋ ਨਜ਼ਰ ਜੀ,
ਲਓ, ਕਰੋ ਚੈੱਕ ਜੀ। ਲਓ ਜੀ, ਇਹ ਸਾਰਾ ਇਹਨਾਂ ਕੋਲ ਹੈਗਾ ਬਾਈ ਜੀ ਕੋਲ ਸਟਾਕ।
ਬਾਕੀ ਟਾਵਲ ਵੀ ਆਪਾਂ ਕੋਲ ਕੰਪਨੀ ਦੇ ਹੈ, ਟਰਾਈਡੈਂਟ ਦੇ, ਜਿਹਦੇ ਮਰਜ਼ੀ ਲੈ ਲਓ।
ਅੱਛਾ ਜੀ, ਟਰਾਈਡੈਂਟ ਵਧੀਆ ਕੰਪਨੀ ਆ ਨਾ, ਦੇਖ ਟਾਵਲ ਟਰਾਈਡੈਂਟ ਦੇ।
ਫਿਰ ਅਗਲਾ ਕਹਿੰਦਾ ਯਾਰ,
ਇਹ ਕਿੰਨੇ ਤੋਂ ਸਟਾਰਟ ਨੇ ਵੀਰੇ ਟਰਾਈਡੈਂਟ ਜੀ?
ਜੇ ਟਾਵਲ ਦੀ ਗੱਲ ਕਰੀਏ ਭਾਈ, 100 ਰੁਪਏ ਤੋਂ ਟਾਵਲ ਸਟਾਰਟ ਹੈ ਸਾਡੇ ਤੋਂ।
ਹਾਂਜੀ,
ਵਧੀਆ ਟਾਵਲ ਜਿਹੜਾ ਘਰ ਤੁਸੀਂ ਵਰਤੋਗੇ, 100 ਰੁਪਏ ਤੋਂ ਹੀ
100 ਰੁਪਏ ਤੋਂ।
ਤੇ ਭਾਜੀ ਅਗਲਾ ਬੱਚਾ ਨਾਲ ਆਉਂਦਾ ਨਾ, ਨਾਰਾਜ਼ ਹੋ ਕੇ ਜਾਂਦਾ, ਉਹ ਕਹਿੰਦਾ ਫਟਾਫਟ ਚੱਲੋ।
ਦੇ ਦਾਂਗੇ।
ਬੱਚਿਆਂ ਨੂੰ ਵੀ ਨਾਰਾਜ਼ ਨਹੀਂ ਕਰਨਾ, ਬੱਚਿਆਂ ਵਾਸਤੇ ਵੀ ਤੋਹਫੇ ਹੈਗੇ।
ਬਿਲਕੁਲ ਜੀ। ਲਿਆਓ ਜੀ, ਦਿਖਾਓ। ਆ ਬੱਚਿਆਂ ਵਾਲੇ ਦੇਖੋ ਜੀ ਤੁਸੀਂ ਟਾਵਲ, ਤੇ ਰੇਟ ਦੱਸ ਦਿਓ ਛੇਤੀ ਛੇਤੀ। ਰੰਗ ਤਾਂ ਮੈਨੂੰ ਬਹੁਤ ਪਿਆਰਾ ਲੱਗਾ ਦੂਰੋਂ ਹੀ ਵੇਖ ਕੇ। ਆਏ ਹਾਏ, ਕੀ ਬਾਤ ਹੈ। ਆ ਬੱਚਿਆਂ ਵਾਲੇ ਬੇਬੀ ਟਾਵਲ ਬੜੇ ਸੋਹਣੇ ਬਣੇ ਹੋਏ ਨੇ, ਤੇ ਬੱਚਿਆਂ ਵਾਸਤੇ ਜਿਹੜੇ ਛੋਟੇ ਛੋਟੇ ਜਿਹੇ ਇਮੋਜੀਸ ਜਿਹੇ ਉੱਪਰ ਲੱਗੇ ਹੋਏ ਨੇ।
ਬੱਚਿਆਂ ਨੂੰ ਨਾਰਾਜ਼ ਕਰਕੇ ਨਹੀਂ ਵੇਚਦਾ ਆਪਾਂ
ਆਹ ਲਓ ਜੀ, ਆਹ ਦੇਖੋ,
ਆ ਚੀਜ਼ ਚੈੱਕ ਕਰੋ ਮੇਰੇ ਵੀਰੇ, ਤੁਸੀਂ ਪਹਿਲਾਂ ਨਹੀਂ ਦੇਖੀ ਹੋਣੀ ਕਦੀ ਕਿਤੇ।
ਇਹ ਵੀ ਬੱਚਿਆਂ ਵਾਲਾ ਜੀ।
ਭਾਜੀ।
ਬੱਚਿਆਂ ਵਾਲਾ ਜੀ
ਬੱਚਿਆਂ ਵਾਲਾ ਨਾਲ ਟੋਪੀ ਬਣਵਾਤਾ ਖਰਗੋਸ਼, ਭਾਵੇਂ ਬਲੈਂਕਟ ਯੂਜ਼ ਕਰੋ, ਭਾਵੇਂ ਟਾਵਲ ਯੂਜ਼ ਕਰੋ।
ਲਓ ਜੀ, ਇਹ ਟਾਵਲ ਹੈ, ਇਹ ਟਾਵਲ ਵੀ ਹੈ ਤੇ ਆਪਾਂ ਉਹ ਵੀ ਯੂਜ਼ ਕਰ ਸਕਦੇ ਹਾਂ। ਹਾਂ, ਸਿਆਲਾਂ 'ਚ ਵੀ ਯੂਜ਼ ਹੋ ਜਾਊਗਾ ਬਲੈਂਕਟ ਤੌਰ ਤੇ।
ਹਾਂਜੀ ਹਾਂਜੀ,
150 ਰੁਪਏ ਦਾ ਪੀਸ ਹੈ ਜੀ,
ਸਿਰਫ 150 ਦਾ।
150 ਰੁਪਏ ਦਾ
ਸਿਰਫ 150 ਰੁਪਏ ਦਾ ਜੀ।
ਲਓ ਜੀ, ਤੇ ਆਹ ਵਾਲੇ?
ਰਿਵਰਸੀਬਲ ਭਾਈ, ਡਬਲ।
ਆਹ ਵੱਡਾ ਪੀਸ ਹੈ ਜੀ, ਇਹ ਫੁੱਲ ਸਾਈਜ਼ ਦਾ ਬੱਚੇ ਦਾ, ਇਹ 5 ਸਾਲ 7 ਸਾਲ ਤੱਕ ਬੱਚੇ ਨੂੰ ਆਏਗਾ, ਸਿਰਫ 200 ਰੁਪਏ ਦਾ ਪੀਸ ਹੈ ਜੀ।
ਅੱਛਾ ਜੀ, ਸਿਰਫ 200 ਦਾ ਪੀਸ ਹੈ ਜੀ ਬੱਚਿਆਂ ਵਾਲਾ ਇਹ ਆਪਣਾ ਵੱਡਾ ਟਾਵਲ। ਸੋ ਲਓ ਜੀ, ਇਹ ਬਾਈਆਂ ਕੋਲ ਹੈਗੀਆਂ ਨੇ ਚੀਜ਼ਾਂ। ਠੀਕ ਹੈ ਜੀ, ਆਪਾਂ ਚੱਲਦੇ ਹਾਂ ਹੁਣ ਉਧਰ ਨੂੰ।
ਲਓ ਜੀ, ਇੰਜ ਨਾ ਸੋਚਿਓ ਵੀ ਇਹ ਕੰਬਲ ਇੰਜ ਹੀ ਪਏ ਨੇ। ਤੇ ਆਪਣਾ ਹਰ ਇੱਕ ਵਲੌਗ ਹੁੰਦਾ ਇਨਫੋਰਮੇਟਿਵ, ਤੇ ਅੱਜ ਤੁਹਾਨੂੰ ਇੱਕ ਬਹੁਤ ਹੀ ਘੈਂਟ ਥਾਂ ਤੇ ਲੈ ਕੇ ਆਇਆ ਜਿੱਥੇ ਤੁਹਾਨੂੰ ਬੜੀਆਂ ਕੰਬਲਾਂ ਦੀਆਂ ਅੰਤੋਂ ਬੇਅੰਤ ਵੈਰਾਈਟੀਆਂ ਮਿਲ ਜਾਣਗੀਆਂ ਤੇ ਉਹ ਵੀ ਬਹੁਤ ਹੀ ਜਾਇਜ਼ ਰੇਟ ਦੇ ਵਿੱਚ। ਤੇ ਬਾਕੀ ਦੁਕਾਨ ਤੁਸੀਂ ਦੇਖ ਲਈ ਹੈ, ਇਹ ਦੁਕਾਨ ਵਾਲਿਆਂ ਦੀ ਹੀ ਜਗ੍ਹਾ ਹੈ ਤੇ ਕੰਬਲਾਂ ਦਾ ਭੰਡਾਰ ਲੱਗਾ ਪਿਆ ਜੀ। ਦੇਖੋ, ਇੱਕ ਤੋਂ ਇੱਕ ਕੰਬਲ ਨੇ ਤੇ ਬਾਕੀ ਬਾਈ ਜੀ ਉਹ ਜੋੜੀ ਜਾਂਦੇ ਨੇ ਤਹਿ ਲਾ ਕੇ, ਕਹਿੰਦੇ ਵੀ ਸਾਡੇ ਕਸਟਮਰ ਆਉਂਦੇ ਰਹਿੰਦੇ ਨੇ ਤੇ ਸਾਨੂੰ ਵਾਰ-ਵਾਰ ਕੰਬਲ ਖੋਲ ਕੇ ਦਿਖਾਉਣ ਲਈ ਕਹਿੰਦੇ ਰਹਿੰਦੇ ਨੇ।
ਨਹੀਂ ਹੈ ਜੀ, ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਹੀ ਹੈ ਜੀ। ਆਜੋ ਮੇਰੇ ਵੀਰੇ, ਆਜੋ ਆਜੋ, ਲੰਘੇ ਆਓ, ਲੰਘੇ ਆਓ, ਆਜੋ ਆਜੋ।
ਹਾਂਜੀ, thank you ਜੀ, thank you. ਆ ਗਏ ਜੀ, ਆ ਗਏ। ਧੰਨਵਾਦ ਵੀਰ ਜੀ ਬਹੁਤ ਬਹੁਤ। ਸੋ ਵੀਰ ਜੀ ਦੱਸੋ ਸਾਨੂੰ ਕਿੰਨੇ ਤੋਂ ਮਿਨੀਮਮ ਸਟਾਰਟ ਕੰਬਲ ਆਪਣੇ ਕੋਲ ਤੇ ਕਿੰਨੇ ਤੱਕ ਹੈ ਜੀ?
ਹਾਂਜੀ ਹਾਂ, ਦੇਖੋ ਜੀ, ਸਾਡੇ ਕੋਲ ਸਿੰਗਲ ਬੈੱਡ ਦਾ ਕੰਬਲ 200 ਰੁਪਏ ਤੋਂ ਸ਼ੁਰੂ ਹੈ ਜੀ।
ਬਿਲਕੁਲ ਮੋਟਾ ਵਧੀਆ ਦਿਖਾਓ।
ਮੋਟਾ ਵਧੀਆ ਕੰਬਲ ਹੈ ਜੀ, ਦਿਖਾਉਂਦੇ ਆ ਜੀ।
ਲਓ ਜੀ, ਬਸ ਤੁਸੀਂ ਦਿਖਾਈ ਜਾਓ ਵੈਰਾਈਟੀ ਇੱਕ ਤੋਂ ਇੱਕ।
ਵੈਰਾਈਟੀ ਸਾਡੇ ਕੋਲ ਬਹੁਤ ਹੈ ਜੀ। ਹਾਂਜੀ ਹਾਂ
ਅੱਛਾ, ਆਪਣੇ ਇੱਥੇ ਜਿਹੜਾ ਮੈਂ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਦਿਖਾ ਰਿਹਾ ਸਾਰਾ, ਇੱਥੇ ਇਕੱਲੇ ਕੰਬਲ ਹੀ ਨੇ ਜਾਂ ਮਤਲਬ ਚਾਦਰਾਂ ਵੀ ਨੇ ਸਿਆਲਾਂ ਵਾਲੀਆਂ ਜਾਂ ਕੁਛ?
ਵੀਰ ਜੀ, ਇੱਥੇ ਤੁਹਾਨੂੰ ਹੈਂਡਲੂਮ ਦਾ ਸਾਰਾ ਸਮਾਨ ਮਿਲੇਗਾ ਜੀ। ਤੁਹਾਨੂੰ ਕੰਬਲ, ਰਜਾਈਆਂ, ਚਾਦਰਾਂ, ਤੋਲੀਏ, ਰਜਾਈਆਂ ਦੇ ਛਾੜ, ਹਰ ਚੀਜ਼ ਮਿਲੇਗੀ।
ਓਕੇ, ਠੀਕ ਹੈ ਜੀ। ਹੂੰ ਹੂੰ ਲਓ ਜੀ,
ਆਹ ਚੈੱਕ ਕਰੋ ਮੇਰੇ ਵੀਰ ਕੰਬਲ। ਇਹ ਕੰਬਲ ਅਸੀਂ ਦੇ ਰਹੇ ਹਾਂ ਜੀ ਸਿਰਫ ਤੋਲ ਕੇ 230 ਰੁਪਏ ਕਿਲੋ।
230 ਰੁਪਏ ਕਿਲੋ।
ਹਾਂਜੀ ਹਾਂ, ਜੇ ਇਹ ਕੰਬਲ 900 ਗ੍ਰਾਮ ਦਾ ਕੰਬਲ ਨਿਕਲਿਆ ਤਾਂ ਗੁਣਾ 230 ਰੁਪਏ ਹੋ ਜਾਊਗਾ। ਜੇ ਕਿਲੋ ਦਾ ਨਿਕਲਿਆ ਤਾਂ ਸਿਰਫ ਇਹ 230 ਰੁਪਏ ਦਾ ਕੰਬਲ ਹੈ ਮੇਰੇ ਵੀਰ।
ਲਓ ਜੀ, ਲਓ ਜੀ, ਇਹ ਕਿੰਨੇ ਵੈਸੇ ਤੁਹਾਨੂੰ ਪਤਾ ਇਹ ਕਿੰਨੇ ਦਾ, ਕਿੰਨੇ ਕਿਲੋ?
ਇਹ ਕਿਲੋ ਦਾ ਹੋਊਗਾ ਜੀ ਲਗਭਗ। ਹਾਂਜੀ ਹਾਂ,
ਮਤਲਬ ਕਿ 200 ਤੋਂ 250 ਦੇ ਵਿੱਚ ਜਿਹੜਾ ਤੁਹਾਨੂੰ ਇਹ ਸਿੰਗਲ ਬੈੱਡ ਦਾ ਕੰਬਲ ਮਿਲ ਜਾਣਾ। ਤੇ ਮੈਨੂੰ ਲੱਗਦਾ ਵੀਰ ਜੀ ਲੋਈ ਕਿੰਨੇ ਦੀ ਆਉਂਦੀ ਹੈ, ਮੈਨੂੰ ਦੱਸਿਓ ਵਧੀਆ ਜੇ ਲੈਣੀ ਹੋਵੇ ਮੈਂ।
100 ਰੁਪਏ ਦੀ ਲੋਈ ਦਿਆਂਗੇ ਤੁਹਾਨੂੰ, 100 ਰੁਪਏ ਦੀ ਲੋਈ।
ਲੋਈ 100 ਦੀ। ਲਓ ਜੀ, ਲੋਈ 100 ਦੀ। ਵੈਸੇ ਜੇ ਆਪਾਂ ਲਈਏ ਨਾਰਮਲੀ ਕਿਸੇ ਆਖੇ ਵੀ ਬਹੁਤ ਅੱਗੇ ਤੱਕ ਜਾਈਏ,
ਨਾਰਮਲ ਲੋਈ ਲਓ ਤੁਸੀਂ ਜਾ ਕੇ ਜੀ, ਦੇਖੋ 300 ਦੀ ਸਾਡੇ ਕੋਲ, 400 ਦੀ ਸਾਡੇ ਕੋਲ, 2000 ਦੀ ਸਾਡੇ ਕੋਲ, ਪਿਓਰ ਦੀ ਪਸ਼ਮ ਦੀ ਲੋਈ ਵੀ ਅਵੇਲੇਬਲ ਹੈ ਜੀ।
100 ਰੁਪਏ ਦੀ, 100 ਰੁਪਏ ਦੀ ਲੋਈ ਸਿਰਫ ਜੀ।
ਹਾਂਜੀ ਹਾਂ,
ਦੇਖੋ, ਅੱਛਾ ਵੀਰ ਜੀ ਇੱਕ ਗੱਲ ਮੈਂ ਤੁਹਾਨੂੰ ਪੁੱਛਾਂ, ਪਹਿਲਾਂ ਡਾਊਟ ਕਲੀਅਰ ਕਰ ਦਈਏ ਆਪਾਂ ਲੋਕਾਂ ਦਾ।
ਆਹ ਚੱਕੋ ਜੀ ਹੁਣ ਕੰਬਲ। ਡਾਊਟ ਕਰਦੇ ਆ ਕਲੀਅਰ। ਪਹਿਲਾਂ ਆਹ ਕੰਬਲ ਦੇਖੋ ਜੀ, ਜਿਵੇਂ ਤੁਹਾਨੂੰ ਮੈਂ ਸਿੰਗਲ ਬੈੱਡ ਦਾ ਦਿਖਾਇਆ ਜੀ, ਉਦਾਂ ਹੀ ਮੈਂ ਤੁਹਾਨੂੰ ਡਬਲ ਬੈੱਡ ਦਾ ਕੰਬਲ ਦਿਖਾਉਣ ਲੱਗਾ।
ਆ ਲਓ ਜੀ, ਲਓ ਜੀ, ਆ ਡਬਲ ਬੈੱਡ ਦਾ ਕੰਬਲ ਚੈੱਕ ਕਰੋ।
ਕੰਬਲ ਦਾ ਵਜਨ ਚੈੱਕ ਕਰੋ, ਸਿਰਫ ਕੰਬਲ ਦਾ ਵਜਨ ਹੋਣਾ ਜੀ 1800 ਗ੍ਰਾਮ ਦਾ।
ਅੱਛਾ ਜੀ, 1800 ਗ੍ਰਾਮ ਦਾ, 1.75 ਕਿਲੋ ਦਾ।
ਹਾਂਜੀ ਹਾਂ, ਸਿਰਫ 1800 ਗ੍ਰਾਮ ਦਾ ਕੰਬਲ ਦਾ ਵਜਨ ਹੋਏਗਾ ਜੀ। 1.75 ਕਿਲੋ ਦਾ ਕੰਬਲ ਹੈ ਜੀ। ਗੁਣਾ 230 ਕਰ ਲਓ ਮੇਰੇ ਵੀਰ, ਇਹ ਤਕਰੀਬਨ 400-425 ਰੁਪਏ ਦਾ ਕੰਬਲ ਬੈਠੂਗਾ ਜੀ।
ਅੱਛਾ ਜੀ, ਅੱਛਾ ਜੀ। ਅੱਛਾ, ਇੱਕ ਮੈਂ ਹੁਣ ਡਾਊਟ ਦੀ ਗੱਲ ਕਰਾਂ, ਪਹਿਲਾਂ ਕਲੀਅਰ ਕਰ ਦਿਓ, ਵੀਡੀਓ ਅੱਗੇ ਸਾਰਿਆਂ ਨੇ ਬਹੁਤ ਦੇਖਣੀ ਆ।
ਹਾਂਜੀ ਹਾਂ, ਹਾਂਜੀ ਹਾਂਜੀ, ਕਰੋ ਵੀਰ ਜੀ।
ਅੱਛਾ, ਇਦਾਂ ਵੀ ਜਿਹੜੇ ਆਪਾਂ ਇਹ ਕੰਬਲ ਦੇ ਰਹੇ ਆ ਬਈ, ਆਪਾਂ ਸੁਣੋ ਤੁਸੀਂ ਸਾਰੇ ਜਣੇ ਮੇਰੇ ਸਬਸਕ੍ਰਾਈਬਰਸ ਜਿਹੜੇ ਜਿਹੜੇ ਵਿਊਅਰ ਨੇ ਮੇਰੇ ਵੇਖ ਰਹੇ ਨੇ ਵੀਡੀਓ, ਕਿਸੇ ਵੇਲੇ ਡਾਊਟ ਆ ਜਾਂਦਾ ਵੀ ਵਰਤੀ ਹੋਈ ਚੀਜ਼ ਤੇ ਨਹੀਂ ਗੀ, ਯੂਜ਼ ਤੇ ਨਹੀਂ। ਮੈਂ ਸਹੀ ਹੈ ਨਾ ਵੀਰ ਜੀ ਆਪਣੀ ਗੱਲ ਤੇ?
ਵੀਰ ਜੀ, ਜੇ ਕੋਈ ਸਾਬਤ ਕਰਤੇ ਵਰਤੀ ਚੀਜ਼ ਹੈ, ਮੇਰੀ 50 ਸਾਲ ਪੁਰਾਣੀ ਦੁਕਾਨ ਹੈਗੀ ਹੈ, ਮੈਂ ਦੁਕਾਨ ਨੂੰ ਤਾਲਾ ਲਾ ਦਾਂਗਾ ਭਾਜੀ।
ਲਓ ਜੀ, ਹਾਂਜੀ, ਇੱਥੇ ਰੱਖ।
ਠੀਕ ਹੈ ਜੀ, ਇਹ ਬ੍ਰਾਂਡਡ ਕੰਬਲ ਹੈ, ਬ੍ਰਾਂਡਡ ਕੰਬਲ ਹੈ, ਵਾਰਮਰ ਵਰਲਡ ਜੀਵੀ, ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ ਕੰਪਨੀ ਦਾ ਨਾਮ।
ਲਓ ਜੀ, ਲੋਹਾ ਲਾ ਕੇ ਗੱਲ ਕਹਿਤੀ ਬਾਈ ਨੇ।
ਠੀਕ ਹੈ, ਇਹਦੀ ਏਜੰਸੀ ਹੈ ਸਾਡੇ ਕੋਲ।
ਲਓ ਜੀ, ਸਹੀ ਗੱਲ ਹੈ। ਲਓ ਜੀ, ਕੰਬਲ ਇਹ ਨਹੀਂ ਵੀ ਮੋਟਾ ਨਹੀਂਗਾ, ਆ ਆਊਟਰ ਸਾਈਡ ਤਾਂ ਇਨਰ ਸਾਈਡ ਆ ਦੇਖ ਲਓ ਕੰਬਲ ਦੀ।
ਤੇ ਭਾਜੀ ਇੱਕ ਹੋਰ ਗੱਲ ਕਰੀਏ, ਅਗਲਾ ਕਹੇਗਾ 5 ਕੰਬਲ, 4 ਕੰਬਲ, ਜਿੰਨੇ ਮਰਜ਼ੀ ਕੁਆਂਟੀਟੀ 'ਚ ਕੰਬਲ ਚੱਕ ਸਕਦੇ ਹੋ, ਭਾਵੇਂ 200 500 ਜਿੰਨਾ ਪੀਸ ਚਾਹੀਦਾ।
ਹਾਂਜੀ, ਅੱਛਾ ਜੀ, ਕੀ ਬਾਤ ਹੈ।
ਅਸੀਂ ਖੇਡਦੇ ਦੇਖੋ ਵੀਰ ਜੀ, ਸਾਡਾ ਰਿਟੇਲ ਦਾ
ਕੋਈ 2-2 4-4 ਕੰਬਲਾਂ ਨਾਲ ਨਹੀਂ ਆਪਾਂ ਖੇਡ ਰਹੇ, ਆਪਾਂ ਕੁਆਂਟੀਟੀ ਨਾਲ ਖੇਡ ਰਹੇ ਹਾਂ।
ਓਕੇ ਜੀ,
ਕੰਮ ਘੱਟ ਹੈਗਾ, ਅਸੀਂ ਹੋਲਸੇਲ ਜ਼ਿਆਦਾ ਕਰਦੇ ਹਾਂ। ਸਾਡੇ ਕੋਲੇ ਦੀਵਾਲੀ ਵਾਲੇ ਦਿਨਾਂ 'ਚ ਤੁਸੀਂ ਮਾਰ ਕੇ ਜਾਇਓ ਨਜ਼ਰ, ਕੋਈ 200 ਕੰਬਲ, ਕੋਈ 300 ਕੰਬਲ, ਸਾਡੇ ਕੋਲ ਕੁਆਂਟੀਟੀ ਦਾ ਹੀ ਕੰਮ ਹੈ।
ਅੱਛਾ ਜੀ,
ਇਸੀ ਕਰਕੇ ਅਸੀਂ ਬਹੁਤ ਘੱਟ ਮਾਰਜਨ ਤੇ ਕੰਮ ਕਰਦੇ ਹਾਂ।
ਠੀਕ ਹੈ। ਅੱਛਾ ਵੀਰ ਜੀ, ਮੈਂ ਨਾ ਉਹ ਸਾਹਮਣੇ ਬ੍ਰਾਂਡ ਪਿਆ ਦੇਖ ਰਿਹਾ ਜੀ ਇੱਕ, ਮੈਂ ਜ਼ੂਮ ਕਰਾਂ, ਇਹ ਹੈ ਮੌਂਟੇ ਕਾਰਲੋ।
ਠੀਕ ਹੈ ਨਾ ਜੀ। ਮਿਲ ਜਾਏਗਾ ਜੀ।
ਬੜਾ ਜਾਣਾ ਮਾਨਿਆ ਬ੍ਰਾਂਡ ਆ। ਇਹਦੇ ਵਿੱਚ ਕੱਪੜੇ ਵੀ ਆਉਂਦੇ ਨੇ, ਹਨਾ?
ਹਾਂਜੀ, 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 ਹਾਂਜੀ।
ਸ਼ਰਟਸ ਵਗੈਰਾ।
ਇਹਨਾਂ ਦੇ ਸਾਰੇ ਕੰਮ ਹੈਗੇ।
ਤੇ ਇਹਦੇ ਵਿੱਚ ਕੰਬਲ ਵੀ, ਮੌਂਟੇ ਕਾਰਲੋ ਦਾ ਕੰਬਲ ਵੀ ਇਹਨਾਂ ਕੋਲ ਹੈਗਾ। ਮੌਂਟੇ ਕਾਰਲੋ
ਆਹ ਚੈੱਕ ਕਰੋ ਮੇਰੇ ਵੀਰ ਜੀ।
ਬਲੈਂਕਟ।
ਇੱਧਰ ਆ ਜਾਓ ਜੀ।
ਲਓ ਜੀ, ਇੱਕ ਸੈਕਿੰਡ ਜੀ, ਪਹਿਲਾਂ ਆਹ ਦਿਖਾਓ ਵੀਰ ਜੀ, ਕੱਢੋ ਪਹਿਲਾਂ। ਮੌਂਟੇ ਕਾਰਲੋ ਵਾਲੇ ਪਾਸੇ ਹੋ ਰਹੀ ਹੈ ਕਿ ਲੋਕਾਂ ਨੂੰ ਇਹ ਨਾ ਰਵੇ, ਜਿਹੜੇ ਮੇਰੇ ਨਾਲ ਜੁੜੇ ਨੇ, ਕਿ ਇਹ ਨੌਨ ਬ੍ਰਾਂਡ ਹੀ ਸਾਰਾ ਰੱਖਿਆ ਇਹਨਾਂ ਨੇ, ਵੀ ਢੇਰ ਲੱਗਾ ਸਮਝ ਲੈਂਦੇ ਨੇ ਕਈ ਵਾਰ।
ਨਹੀਂ, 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 ਇਹ ਤਾਂ ਵੀਰ ਜੀ
ਆ ਇੱਥੇ ਰੱਖ। ਓਏ ਹੋਏ ਹੋਏ ਹੋਏ, ਕਿੰਨਾ ਵੇਖੋ ਜੀ, ਜਿੰਨਾ ਕੈਮਰੇ 'ਚ ਆ ਰਿਹਾ ਨਾ, ਉਦੋਂ ਵੱਧ ਕਿਤੇ ਸਾਫ਼ ਹੈ ਜੀ ਇਹ।
ਆਹ ਲੇਬਲ ਚੈੱਕ ਕਰਾਓ ਮੇਰੇ ਭਾਈ।
ਲਓ ਜੀ, ਆ ਮੌਂਟੇ ਕਾਰਲੋ ਆ ਗਿਆ ਜੀ ਤੁਹਾਡਾ।
ਆਹ ਚੈੱਕ ਕਰਾਓ।
ਕਿਆ ਬਾਤ ਹੈ। ਤੇ ਅੰਦਰਲਾ ਪਾਸਾ ਵੇਖੋ ਤੁਸੀਂ।
ਇਹ ਰਿਵਰਸੀਬਲ ਹੈ ਜੀ।
ਅੱਛਾ, ਰਿਵਰਸੀਬਲ।
ਚਾਹੇ ਤੁਸੀਂ ਇਧਰੋਂ ਯੂਜ਼ ਕਰੋ, ਚਾਹੇ ਇਧਰੋਂ, ਡਬਲ ਪਲਾਈ ਦਾ ਕੰਬਲ।
ਠੀਕ ਹੈ ਜੀ, ਲਿਆਓ ਜੀ, ਲਿਆਓ। ਇਹ ਕੀ ਹੈ ਜੀ?
ਇਹ ਵੈਡਿੰਗ ਸੈੱਟ ਹੈ ਜੀ।
ਗੁਜ਼ਾਰਿਸ਼। ਲਓ ਜੀ, ਇਹ ਵੈਡਿੰਗ ਸੈੱਟ ਆ ਗਿਆ ਤੇ ਦੇਖਦੇ ਆਂ ਬਾਈ ਇਹ ਪਟਾਰੀ ਚੋਂ ਕੀ ਕੀ ਖੋਲਦੇ ਨੇ।
ਆਹ ਦੇਖੋ ਜੀ, ਇਹ ਹੈਗਾ ਵੈਡਿੰਗ ਸੈੱਟ।
ਇਹ ਵੈਡਿੰਗ ਸੈੱਟ ਹੈ?
ਹਾਂਜੀ ਹਾਂ, 10 ਪੀਸ ਵੈਡਿੰਗ ਸੈੱਟ ਹੈ। ਕਿਸੇ ਮੇਰੇ ਵੀਰ ਭਰਾ ਨੇ ਕਿਸੇ ਦੀ ਮੈਰਿਜ 'ਚ ਦੇਣਾ ਹੈਗਾ।
ਹਾਂਜੀ।
ਠੀਕ ਹੈ ਜੀ, ਇਹ ਤੁਸੀਂ ਚੈੱਕ ਕਰਿਓ ਜੀ।
ਇਹ ਕੱਲੀ ਕੱਲੀ ਆਈਟਮ ਦਿਖਾਵਾਂਗੇ ਭਾਜੀ।
10 ਪੀਸ ਦਾ ਮਤਲਬ ਵੀ ਦੱਸ ਦਿਓ ਨਾਲ 10 ਪੀਸ ਹੁੰਦੇ ਨੇ
10 ਪੀਸ ਦਾ ਮਤਲਬ ਦੱਸਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਬੈੱਡ ਤੇ ਵਿਛਾਉਣ ਵਾਸਤੇ ਬੈੱਡ ਸ਼ੀਟ ਹੈ ਜੀ।
ਲਓ ਜੀ।
ਫਰਿੱਲ ਵਾਲੀ।
ਫਰਿੱਲ।
ਫਰਿੱਲ ਵਾਲੀ ਬੈੱਡ ਸ਼ੀਟ।
ਸਟੱਫ ਚੈੱਕ ਕਰੋ।
ਕਿਆ ਬਾਤ ਹੈ।
ਫਿਰ ਸੇਮ ਰਿਵਰਸੀਬਲ ਕੰਬਲ ਹੈ।
ਸੇਮ ਨੇ, ਇੱਕੋ ਨਾਲ ਦੇ ਡਿਜ਼ਾਈਨ ਦਾ ਨਾਲ ਕੰਬਲ ਆ ਗਿਆ।
ਨਾਲ ਡਬਲ ਬੈੱਡ ਦਾ ਕੰਬਲ ਆ ਗਿਆ ਜੀ।
ਰਿਵਰਸੀਬਲ ਜੀ।
ਦੋ ਚੀਜ਼ਾਂ ਹੋ ਗਈਆਂ ਜੀ।
ਦੋ ਚੀਜ਼ਾਂ ਹੋ ਗਈਆਂ ਜੀ।
ਹੁਣ 10 ਪੂਰੇ ਕਰਨੇ।
ਇਹ ਦੋ ਸਰਾਣੇ ਦੇ ਕਵਰ ਆ ਗਏ ਜੀ।
ਲਓ ਜੀ, ਇਹ ਚਾਰ
ਇਹ ਵੀ ਫਰਿੱਲ ਲੱਗੀ ਆਏਗੀ ਜੀ।
ਇਹ ਭਾਜੀ ਫਿਰ ਦੋ ਕੁਸ਼ਨ।
ਇਹ ਨਾਲ ਦੋ ਕੁਸ਼ਨ ਆ ਗਏ ਜੀ।
ਲਓ ਜੀ, ਛੇ ਹੋ ਗਏ। ਆਹ ਕੁਸ਼ਨ ਦੇ ਕਵਰ ਨੇ ਜੀ, ਛੇ।
ਇਹ ਫੁੱਟ ਮੈਟ ਆ ਗਿਆ ਸੇਮ।
ਹਾਏ ਹਾਏ, ਕਿਆ ਬਾਤ ਹੈ। ਲਓ ਜੀ, ਆਹ ਫੁੱਟ ਮੈਟ ਵੀ ਸੇਮ ਹੈ ਚਾਦਰ ਨਾਲ।
ਰਨਰ ਵੀ ਆ ਗਿਆ।
ਲਓ ਜੀ, ਆਹ ਲਓ, ਰਨਰ ਵੀ ਆ ਗਿਆ। ਕਿੰਨੇ ਹੋ ਗਏ?
ਅੱਠ ਹੋ ਗਏ।
ਇਹ ਦੋ ਚੱਪਲਾਂ ਦੇ ਜੋੜੇ ਵੀ ਆ ਗਏ।
ਲਓ ਜੀ, ਇਹ 10 ਪੀਸ ਦੇ ਵਿੱਚ ਨਾ ਇਹ ਮੀਆਂ ਬੀਬੀ ਦੇ ਦੋ ਚੱਪਲਾਂ ਦੇ ਜੋੜੇ ਵੀ ਆ ਤਾਂ ਹੋ ਗਏ, ਮਤਲਬ ਕੋਈ ਵੀ ਸੇਮ ਵੀਅਰ ਕਰ ਸਕਦਾ। ਇਹ ਇਤਨਾ ਕਰਕੇ 10 ਪੀਸ ਕੀਤਾ ਤੇ ਆ ਸਾਡੀ ਭੈਣ ਭਰਾ ਕੋਈ ਵੀ ਪਾ ਸਕਦਾ, ਜਿਸ ਹਿਸਾਬ ਨਾਲ ਤੁਹਾਨੂੰ ਸਾਈਜ਼ ਪੂਰਾ ਹੁੰਦਾ ਹੈ, ਕਿਉਂਕਿ ਇਹ ਬਾਥਰੂਮ ਚੱਪਲ ਹੁੰਦੀਆਂ ਨੇ, ਹਨਾ?
ਹਾਂਜੀ, ਹਾਂਜੀ।
ਤੇ ਇਹ ਆਪਾਂ ਯੂਜ਼ ਕਰ ਸਕਦੇ ਹਾਂ। ਇਹ ਹੋ ਗਿਆ ਜੀ 10 ਪੀਸ। ਤੇ ਬਾਈ ਜੀ, ਪ੍ਰਾਈਸ ਇਹਦਾ?
ਪ੍ਰਾਈਸ ਬਾਜ਼ਾਰ ਦੇ ਵਿੱਚ ਵੀਰ ਜੀ ਕੋਈ 8000 ਵੇਚ ਰਿਹਾ, ਕੋਈ 8500 ਵੇਚ ਰਿਹਾ।
ਜੀ।
ਸਾਡੀ ਦੁਕਾਨ ਦੇ ਉੱਤੇ 10 ਪੀਸ ਸੈੱਟ ਸਿਰਫ ਤੁਹਾਨੂੰ 4550 ਰੁਪਏ ਦਾ ਦੇਵਾਂਗੇ ਜੀ।
ਲਓ ਜੀ।
ਸਿਰਫ 4550 ਰੁਪਏ ਦਾ ਜੀ।
ਅੱਧ ਰਹਿ ਗਿਆ ਜੀ, 4550 ਰੁਪਏ ਦਾ। ਉਸ ਤੋਂ ਬਾਅਦ ਕੋਈ ਡਿਸਕਾਊਂਟ ਜੇ ਕੋਈ ਆਣ ਕੇ ਕਰੇ, ਉਹ ਵੀ ਕਰੋਗੇ ਕਿ ਨਹੀਂ?
ਉਹਦਾ ਵੀ ਜ਼ਰੂਰ ਮਾਣ ਕਰਾਂਗੇ ਜੀ।
ਲਓ।
ਜ਼ਰੂਰ ਮਾਣ ਕਰਾਂਗੇ ਜੀ।
ਵੀ
ਕਸਟਮਰ ਨੂੰ ਨਾਰਾਜ਼ ਨਹੀਂ ਕਰਨਾ ਆਪਾਂ।
ਆਣ ਕੇ ਵੀਡੀਓ ਦੇਖ ਕੇ ਮੇਰਾ ਨਾਂ ਲੈਣਾ ਇੱਕ ਵਾਰੀ।
ਹਾਂਜੀ ਹਾਂ, ਜ਼ਰੂਰ। ਭਾਜੀ ਦਾ ਨਾਂ ਲੈਣਾ ਜ਼ਰੂਰ, ਨਾਲੇ ਵੀਡੀਓ ਸ਼ੇਅਰ ਜ਼ਰੂਰ ਕਰਕੇ ਆਇਓ। ਮੇਰੇ ਵੀਰ ਦੀ ਬਹੁਤ ਮਿਹਨਤ ਲੱਗੀ ਹੈ।
ਸਪੈਸ਼ਲ ਡਿਸਕਾਊਂਟ ਮਿਲੇਗਾ।
Thank you ਜੀ, thank you ਤੁਹਾਡਾ ਮਾਣ ਬਖਸ਼ਣ ਲਈ। ਤੇ ਹੁਣ ਜਿਵੇਂ ਭਾਜੀ ਆਹ ਸਾਰੇ ਢੇਰ ਪਏ ਨੇ, ਇਹਨਾਂ ਬਾਰੇ ਥੋੜਾ ਜਿਹਾ ਕੁਝ ਦੱਸੋ।
ਇਹ ਢੇਰ ਦੀ ਗੱਲ ਏਦਾਂ ਵੀਰ ਜੀ, ਇਹ ਸਾਰਾ ਮਾਲ ਸੌਰਟ ਹੋ ਕੇ ਪਿਆ ਹੁੰਦਾ ਹੈ। ਇਹ ਗਾਹਕਾਂ ਨੇ ਫਰਮਾਇਸ਼ ਤੇ ਆਪਾਂ, ਗਾਹਕ ਕਹਿੰਦਾ ਹੈ, ਮੈਨੂੰ ਆਹ ਰੰਗ ਨਹੀਂ ਪਸੰਦ, ਮੈਨੂੰ ਥੱਲੜਾ ਪਸੰਦ ਹੈ।
ਜੀ, ਜੀ।
ਪਰ ਆਪਾਂ ਕੱਢ ਕੇ ਦੇਵਾਂਗੇ ਥੱਲੋਂ।
ਠੀਕ ਹੈ।
ਆਹ ਨਹੀਂ, ਨਾਰਾਜ਼ ਨਹੀਂ ਕਰਨਾ। ਉਹ ਸਾਰਾ ਮਾਲ ਤਾਂ ਖਿੰਡਿਆ ਮੇਰੇ ਵੀਰ, ਇਸ ਕਰਕੇ ਤਹਿ ਲਾਉਣ ਦਾ ਹਾਲੇ ਟਾਈਮ ਹੀ ਨਹੀਂ ਲੱਗ ਰਿਹਾ।
ਤੇ ਮੌਂਟੇ ਕਾਰਲੋ ਦਾ ਜਿਹੜਾ ਤੁਸੀਂ ਕੰਬਲ ਦਿਖਾਇਆ ਸੀ, ਉਹਦਾ ਕੀ ਪ੍ਰਾਈਸ ਹੈ ਵੀਰੇ?
ਸਿੰਗਲ ਬੈੱਡ ਦਾ ਆਪਾਂ ਨੂੰ ਪਊਗਾ ਸਾਰਾ 830 ਰੁਪਏ ਦਾ।
ਲਓ ਜੀ, 830 ਦਾ ਸਿੰਗਲ ਬੈੱਡ ਦਾ ਮੌਂਟੇ ਕਾਰਲੋ ਦਾ, ਤੇ ਡਬਲ ਦਾ?
1150 ਰੁਪਏ ਦਾ।
ਡਬਲ ਬੈੱਡ ਦਾ ਪਏਗਾ 1150 ਰੁਪਏ ਦਾ। ਮੌਂਟੀ ਕਾਰਲੋ ਦਾ ਕੰਬਲ ਭਾਜੀ।
ਠੀਕ ਹੈ ਜੀ।
ਠੀਕ ਹੈ, ਹੁਣ ਆਹ ਚੈੱਕ ਕਰੋ ਮੇਰੇ ਵੀਰ ਕੰਬਲ ਦੀ ਕੁਆਲਿਟੀ।
ਲਓ ਜੀ।
ਦੇਖੋ।
ਇਹ ਗੋਲ ਪੱਟੀ ਚੈੱਕ ਕਰਾਓ ਇੱਧਰ।
ਲਓ ਜੀ।
ਸਿੰਥੈਟਿਕ ਨਹੀਂ ਹੈ, ਵੂਲਨ ਚ ਹੀ।
ਵੂਲਨ ਚ, ਬਿਲਕੁਲ ਯਾਰ।
ਕੁਆਲਿਟੀ ਦੇਖੋ।
ਵਾਕਈ ਯਾਰ, ਆਹ ਦੇਖੋ।
ਰੈਬਿਟ ਕੰਬਲ ਹੈ। ਠੀਕ ਹੈ।
ਅੰਦਰਲਾ ਪਾਸਾ।
ਇਹ ਐਵਰੇਜ ਲਾਈਏ ਨਾ ਵੀਰੇ ਕੰਬਲ ਦੀ ਤੋਲ ਕੇ, ਸਿਰਫ 460 ਰੁਪਏ ਦਾ ਕੰਬਲ ਪੈਂਦਾ ਨੇ।
ਅੱਛਾ ਜੀ।
460 ਰੁਪਏ ਦਾ। ਦੇਖੋ
ਬਾਈ ਯਾਰ, ਤੁਹਾਡੀ ਇਹ ਵੀਡੀਓ ਮੈਂ ਇਹ YouTube ਵਾਲਿਆਂ ਅੱਗੇ, Facebook ਵਾਲਿਆਂ ਅੱਗੇ ਗੁਜ਼ਾਰਿਸ਼ ਕਰਦਾ, ਦੂਰ ਦੂਰ ਤੱਕ ਜਾਓ। ਵੇਖੋ, ਇੱਕ ਗੱਲ ਵੀਰ ਜੀ, ਤੁਸੀਂ ਵੀ ਹਾਮੀ ਭਰਦੇ ਹੋਗੇ ਇਸ ਗੱਲ ਦੀ, ਹਰ ਕੋਈ ਬੰਦਾ ਅਫੋਰਡ ਨਹੀਂ ਕਰ ਸਕਦਾ ਮਹਿੰਗੀਆਂ ਮਹਿੰਗੀਆਂ ਚੀਜ਼ਾਂ।
ਹਾਂਜੀ, ਹਾਂ।
ਕਿਸੇ ਨੇ ਆਪਦੀ ਧੀ ਵਿਆਹੁਣੀ ਹੈ, ਕਿਸੇ ਨੇ ਆਪਦੀ ਭੈਣ ਦਾ ਵਿਆਹ ਕਰਨਾ ਹੈ। ਇਹ ਯਾਰ ਚੀਜ਼ਾਂ ਹਾੜ ਸਿਆਲ ਲੋਕਾਂ ਨੇ ਭਾਵੇਂ ਗਰਮੀਆਂ 'ਚ ਵਿਆਹ ਕਰੇ ਤਾਂ ਵੀ ਖਰੀਦਣੀਆਂ, ਕਿਉਂਕਿ ਕੋਈ ਦਾਜ ਦਿੰਦਾ, ਕੋਈ ਕਿਸ ਤਰ੍ਹਾਂ ਦਿੰਦਾ ਆਪਦੀਆਂ। ਵੇਖੋ, ਕੋਈ ਵੀ ਗਰੀਬ ਆਪਦੀ ਕੁੜੀ ਨੂੰ ਵਿਆਹੁੰਦਾ, ਆਪਦੇ ਤੋਂ ਵੱਧ ਤੋਂ ਵੱਧ ਕਰਦਾ।
ਬਿਲਕੁਲ ਜੀ।
ਤੋ ਰੇਟ ਜਦੋਂ ਜ਼ਿਆਦਾ ਨਾ, ਮਹਿੰਗਾਈ ਤੁਸੀਂ ਇੱਕ ਭਾਜੀ ਮਦਦ ਕਰ ਰਹੇ ਹੋ, ਤੁਹਾਨੂੰ
ਦੇਖੋ, ਜਦੋਂ ਸਾਡੇ ਕੋਲ ਆਣਗੇ ਨਾ ਜੀ, ਮੈਂ ਤੁਹਾਨੂੰ ਕਹਿ ਰਿਹਾ ਜੀ,
12,000 ਰੁਪਏ ਅਗਲਾ ਜੇਬ 'ਚ ਪਾ ਕੇ ਆਊਗਾ, 8000 ਪਾ ਕੇ ਆਊਗਾ ਨਾ, ਅਗਲਾ ਸੋਚ ਕੇ ਜਾਊਗਾ 8000 ਦੇ ਕੰਬਲ ਲੈਣੇ ਆ।
ਓਏ ਹੋਏ।
ਉਹਦਾ 3000 ਰੁਪਏ ਵਾਪਸੀ ਭੇਜਾਂਗੇ।
ਕਿਆ ਬਾਤ।
ਉਹਨੂੰ 5000 ਚ ਹੀ ਕੰਬਲ ਦੇ ਕੇ ਤੋਰਾਂਗੇ।
ਇੰਨੀ ਸਪੋਰਟਿਵ ਬੰਦੇ ਨੇ ਆ। ਤੇ ਹੁਣ ਆਪਣਾ
ਵੀ ਜੋ ਮਾਣ ਹੋਏਗਾ, ਆਪਾਂ ਉਹ ਵੀ ਕਰਾਂਗੇ।
ਹਾਂ, ਆਪਣਾ ਵੀ ਹੁਣ ਆਪਣਾ ਏਮ ਬਣਦਾ ਇਹਨਾਂ ਨੂੰ ਸਪੋਰਟ ਕਰੀਏ। ਲਓ ਜੀ, ਇੱਕ ਵਾਰੀ ਮੈਂ ਸਾਰੇ ਪਾਸੇ ਹੁਣ ਝਾਤ ਮਰਾ ਦਾਂ ਜੀ। ਲਓ ਜੀ, ਆਹ ਦੇਖੀ ਚੱਲੋ।
ਇਹ ਗੋਦਾਮ ਹੈ ਸਾਡਾ।
ਇਹ ਇਹਨਾਂ ਦਾ ਗੋਦਾਮ ਹੈ। ਮੈਂ ਸ਼ਾਪ ਤੁਹਾਨੂੰ ਸਟਾਰਟ ਜਿੱਥੇ ਵੀਡੀਓ ਕੀਤੀ ਸੀ, ਉਹ ਸ਼ਾਪ ਹੈ ਜੀ। ਤੇ ਲਓ ਜੀ, ਮਜ਼ਾ ਆ ਗਿਆ ਬਾਈ ਮੈਨੂੰ ਇੱਥੇ ਆਣ ਕੇ। ਮਜ਼ਾ ਤਾਂ ਆਇਆ, ਥੋੜਾ ਜਿਹਾ ਪਸੀਨਾ ਵੀ ਆਇਆ। ਭਾਜੀ ਨੂੰ ਵੀ ਦੇਖੋ ਫੇਸ ਤੇ। ਇੱਥੇ ਨਾ ਮਤਲਬ ਵੂਲਨ ਦਾ ਹੋਣ ਕਰਕੇ ਨਾ ਗਰਮੀ ਲੱਗਦੀ। ਬਾਈ ਦਾ ਵੇ, ਪੱਖੇ ਬਾਈਆਂ ਨੇ ਚਲਾਏ ਨੇ, ਬਾਹਰ ਤੇ ਹੋ ਰਹੀ ਹੈ ਬਰਸਾਤ। ਸੋ ਬਾਈ ਜੀ, ਇਹ ਤੇ ਹੋ ਗਈ ਗੱਲ ਤੁਹਾਡੀ। ਕਿੰਨੇ ਤੋਂ ਸਟਾਰਟ ਹੋਇਆ ਕੰਬਲ ਆਪਣਾ?
ਕੰਬਲ 230 ਰੁਪਏ ਕਿਲੋ ਤੋਂ।
230 ਰੁਪਏ ਕਿਲੋ ਤੋਂ ਸਟਾਰਟ। ਬਾਕੀ ਜਿੰਨਾ ਗੁੜ ਪਾਓਗੇ ਓਨਾ ਮਿੱਠਾ, ਜਿੰਨਾ ਵਜਨ ਵਧਾਈ ਜਾਓਗੇ ਉਵੇਂ ਉਵੇਂ ਰੇਟ ਵਧੀ ਜਾਊਗਾ। ਬਾਕੀ ਮੌਕੇ ਤੇ ਵੀ ਡਿਸਕਾਊਂਟ ਕਰਨਗੇ।
ਮੈਂ ਤੁਹਾਨੂੰ ਇੱਧਰ ਮੇਰੇ ਕੰਨੀ ਗੌਰ ਕਰਿਓ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਣ ਲੱਗਾ, ਸਾਡੀ ਦੁਕਾਨ ਦਾ ਟੌਪ।
230 ਰੁਪਏ ਚ ਬੰਦਾ ਕੰਬਲ ਦੇ ਦੂਗਾ।
4.5 ਕਿਲੋ ਵਜਨ ਹੋਊਗਾ ਰਜਾਈ ਦਾ ਔਰ ਪਿਓਰ ਵਾਈਟ ਫਾਈਬਰ ਦੀ ਰਜਾਈ ਹੋਏਗੀ, ਕੋਈ ਕਾਲੀ ਰੂੰ ਮਿਕਸ ਨਹੀਂ ਹੋਏਗੀ।
ਦਿਖਾਓ ਜੀ।
ਠੀਕ ਹੈ ਜੀ, ਆਹ ਚੱਕੋ ਰਜਾਈ ਮੇਰਾ ਵੀਰ, ਆਹ ਦੂਜੇ ਹੱਥ ਚ ਰਜਾਈ ਚੱਕ ਕੇ ਦੇਖਿਆ ਮੇਰਾ ਵੀਰ।
ਲਓ ਜੀ, ਆਹ ਰਜਾਈ ਮੈਂ ਚੁੱਕ ਲਈ ਹੈ ਜੀ, ਆਹ ਲਓ। ਤੇ ਵਾਕਈ ਯਾਰ, ਕਿੰਨੇ ਕਿਲੋ ਦੀ ਹੋਊ? 3, 3.5?
4.5 ਕਿਲੋ ਵੀਰੇ, 4.5। ਕਹਿੰਦੇ ਓ ਕੰਡਾ ਤੋਲ ਕੇ ਦੇਵਾਂਗੇ।
ਲਓ।
ਇਹ ਮੇਰੇ ਵੀਰੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਤੁਹਾਨੂੰ ਮਾਣ ਕਰਕੇ 1000 ਰੁਪਏ ਦੀ ਰਜਾਈ ਦੇਵਾਂਗਾ ਵੀਰੇ, ਸਿਰਫ 1000 ਰੁਪਏ ਦੀ।
ਲਓ ਜੀ।
ਰਜਾਈ ਚੈੱਕ ਕਰੋ ਪਹਿਲਾਂ।
ਕਿਆ ਹੀ ਬਾਤ ਹੈ।
ਛੋਟਾ ਨਹੀਂ ਹੋਏਗਾ।
Full size.
ਪੂਰੀ ਡਬਲ ਬੈੱਡ ਦੀ।
ਭਾਈ ਦੇਖੋ।
ਦੇਖ ਲਓ ਜੀ।
1000 ਰੁਪਏ ਦੀ ਰਜਾਈ।
ਕਿਆ ਬਾਤ ਹੈ। ਸੋ ਬਾਈ ਜੀ, ਬਹੁਤ ਘੈਂਟ। ਤੇ ਲਓ ਜੀ, ਹੁਣ ਤੁਸੀਂ ਸਾਰਾ ਗੋਦਾਮ ਦੇਖ ਲਓ।
ਠੀਕ ਹੈ, ਆ ਲਓ ਜੀ, ਡਬਲ ਬੈੱਡ ਸਾਡੇ ਕੋਲ ਬਹੁਤ ਵੈਰਾਈਟੀ ਹੈ ਚਾਦਰਾਂ ਦੀ।
ਅੱਛਾ ਜੀ।
ਡਬਲ ਬੈੱਡ ਦੀ ਚਾਦਰ ਪਿੱਲੋ ਕਵਰ ਨਾਲ ਫੁੱਲ ਸਾਈਜ਼ ਬੈੱਡ ਦੀ ਸਿਰਫ 450 ਰੁਪਏ ਤੋਂ ਸਟਾਰਟ।
ਲਓ ਜੀ।
ਸਿਰਫ 450।
ਗਰਮ ਹੈ ਜੀ। ਤੇ ਕਾਟਨ ਦੀਆਂ ਵੀ ਹੈਗੀਆਂ ਆਪਣੇ ਕੋਲ?
ਕਾਟਨ ਦੀਆਂ।
ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਆ ਆਪਣੇ ਸਬਸਕ੍ਰਾਈਬਰ ਜਾਂ ਵਿਊਅਰ ਥੋੜਾ ਚੀਪ ਸਮਾਨ ਵਧੀਆ ਵੀ ਤੇ ਚੀਪ ਵੀ ਖਰੀਦ ਸਕਣ। ਸੋ ਧੰਨਵਾਦ ਜੀ, ਆਪਣੇ ਚੈਨਲ ਨਾਲ ਜੁੜੇ ਰਹੋ। Bye bye.